ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਗਏ ਹਾਂ ਜੀ ਸ਼ਾਪਿੰਗ ਕਰਨ ਤੇ ਅੱਗੇ ਦੱਸਦੇ ਹਾਂ ਕਿ ਕਿਹਦੇ ਨਾਲ ਮੈਂ ਸ਼ਾਪਿੰਗ ਕਰਨ ਗਈ ਸੀ। ਤੇ ਫਿਰ ਅਸੀਂ ਗਏ ਸੀ ਜੀ ਘੁੰਮਣ ਆਊਟਿੰਗ ਤੇ ਵਿਦ my sister family. ਹਾਂਜੀ, ਤੇ ਇਹ ਮੇਰੀ ਸਿਸਟਰ ਨੇ, ਮੇਰੇ ਤੋਂ ਛੋਟੇ ਨੇ, ਤੇ ਅਸੀਂ ਗਏ ਸੀ ਘੁੰਮਣ ਈਸਟਵੁੱਡ। ਹਾਂਜੀ, ਤੇ ਇੱਥੇ ਅਸੀਂ ਬਣਾਇਆ ਜੀ ਇੱਕ DIY ਕੀਤਾ ਜੀ, ਆਰਗੇਨਾਈਜ਼ ਬਣਾਇਆ ਅਲਮੀਰਾ ਵਾਸਤੇ। ਤੁਸੀਂ ਇੱਕ 20 ਇੰਚ ਦਾ ਪੀਸ ਲੈ ਲਿਆ ਜੀ ਮੈਂ ਇੱਕ ਪੈਂਟ ਦਾ, ਤੇ 20 ਇੰਚ ਇੱਕ ਰਾਈਸ ਬੈਗ ਦਾ, 20 ਇੰਚ ਚੌੜਾ ਤੇ 20 ਇੰਚ ਹੀ ਲੰਬਾ ਇੱਕ ਰਾਈਸ ਬੈਗ ਲੈ ਲਿਆ ਮੈਂ। ਤੇ ਇਸ ਨੂੰ ਆਪਾਂ ਚਾਰੇ ਪਾਸਿਓਂ ਦੀ ਇੱਕ ਇੰਟਰਲੋਕ ਕਰਾਂਗੇ, ਇਹਨੂੰ ਮਤਲਬ ਕਿ ਓਵਰਲੈਪ ਕਰਕੇ ਸੀਨ ਮਾਰਾਂਗੇ ਚਾਰੇ ਪਾਸਿਓਂ। ਚਾਰੇ ਪਾਸੇ ਜਦੋਂ ਸਿਲਾਈ ਅਸੀਂ ਕਰਕੇ ਇਸ ਨੂੰ ਵਧੀਆ ਤਰੀਕੇ ਨਾਲ ਫਿਨਿਸ਼ਿੰਗ ਨਾਲ ਸਾਡਾ ਤਿਆਰ ਹੋ ਜਾਏਗਾ। ਤੇ ਫਿਰ ਅਸੀਂ ਇਸ ਨੂੰ ਦੋ ਜਿਹੜੇ ਆ ਇਹਦੇ ਕਰਕੇ ਫੋਲਡ ਕਰਕੇ ਇਸ ਨੂੰ ਤੇ 4-4 ਇੰਚ ਦੇ ਕਾਰਨਰ ਤੋਂ ਆਪਾਂ ਇਹਦੇ 4 ਇੰਚ ਹੀ ਕਾਰਨਰ ਤੋਂ ਲੰਬਾ ਤੇ 4 ਇੰਚ ਕਾਰਨਰ ਤੋਂ ਚੌੜਾ ਜਿਹੜਾ ਆਪਾਂ ਇੱਕ ਨਿਸ਼ਾਨੀ ਲਾ ਕੇ ਤੇ ਇਹਦੀ ਆਪਾਂ ਕਟਿੰਗ ਕਰ ਦਾਂਗੇ। ਬਹੁਤ ਹੀ ਵਧੀਆ ਆਰਗੇਨਾਈਜ਼ ਜਿਹੜਾ ਬਣ ਕੇ ਇੱਕ ਸਸਤੇ ਵਿੱਚ ਤਿਆਰ ਹੋ ਜਾਂਦਾ। ਇਹਦੇ ਨਾਲ ਕੱਪੜੇ ਵੀ ਜਿਹੜੇ ਅਲਮਾਰੀ ਵਿੱਚ ਤੁਸੀਂ ਐਂ ਤਰੀਕੇ ਨਾਲ ਰੱਖ ਸਕਦੇ ਜੀ ਤੇ ਬਿਲਕੁਲ ਵੀ ਕੱਪੜੇ ਜਿਹੜੇ ਉਹ ਇੱਧਰ ਉੱਧਰ ਖਿੱਲਰਦੇ ਨਹੀਂ। ਤੇ ਹਾਂਜੀ, ਤੇ ਇਹ ਜਿਹੜਾ ਜਿੱਥੋਂ ਆਪਾਂ ਫੋਲਡ ਕੀਤਾ ਉੱਥੋਂ ਆਪਾਂ ਕੱਟ ਲਾ ਕੇ 4-4 ਇੰਚ ਦਾ ਤੇ ਦੋਨਾਂ ਸਾਈਡਾਂ ਤੋਂ ਆਪਾਂ ਸਿਲਾਈ ਕਰਕੇ ਫਿਰ ਨੀਚੋਂ ਇਸ ਤਰੀਕੇ ਨਾਲ ਅਸੀਂ ਦੋਵਾਂ ਨੂੰ ਸਾਈਡਾਂ ਤੋਂ ਸਿਲਾਈ ਕਰਕੇ ਬਹੁਤ ਹੀ ਵਧੀਆ ਜਿਹੜਾ ਆਰਗੇਨਾਈਜ਼ ਤੁਹਾਡਾ ਤਿਆਰ ਹੋ ਜਾਵੇਗਾ ਇੱਕ ਸਸਤੇ ਵਿੱਚ। ਤੇ ਇਹਦੇ ਬਾਅਦ 'ਚ ਇੱਦਾਂ ਸਾਈਡਾਂ ਤੋਂ ਵੀ ਆਪਾਂ ਸਿਲਾਈ ਲਾ ਦੇਣੀ ਆ ਤਾਂ ਕਿ ਇੱਕ ਵਧੀਆ ਲੁੱਕ ਜਿਹੜੀ ਆ ਸਾਡੇ ਤੋਂ ਬਣ ਜਾਵੇ। ਤੇ ਸਾਡਾ ਆਰਗੇਨਾਈਜ਼ ਬਣ ਕੇ ਹੋ ਗਿਆ ਜੀ ਤਿਆਰ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਤੇ ਇਹਦੇ ਵਿੱਚ ਆਪਣੇ ਤੁਸੀਂ ਸ਼ਾਲ ਵਗੈਰਾ ਜਾਂ ਹੋਰ ਵੀ ਆਈਟਮ ਜਿਹੜੀ ਆ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ।
ਅਲਮੀਰਾ ਵਿੱਚ। ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਡੇ ਕੱਪੜੇ ਜਿਹੜੇ ਵੀ ਇੱਧਰ ਉੱਧਰ ਬਿਲਕੁਲ ਵੀ ਖਿੱਲਰਨਗੇ ਨਹੀਂ। ਤੇ ਹਾਂਜੀ, ਸੈਕਿੰਡ ਵਨ ਅਸੀਂ ਬਣਾਇਆ ਸੀ ਅੱਜ ਚਣਿਆਂ ਦੀ ਸਬਜ਼ੀ, ਬਲੈਕ ਚਣੇ। ਤੇ ਬੀਟਰੂਟ ਬਹੁਤ ਹੀ ਹੈਲਦੀ ਹੁੰਦੀ ਹੈ, ਬਟ ਮੇਰੇ ਬੱਚੇ ਜਿਹੜੇ ਇਸ ਨੂੰ ਲਾਈਕ ਜਿਹੜਾ ਖਾਣਾ ਲਾਈਕ ਨਹੀਂ ਕਰਦੇ। ਤੇ ਫਿਰ ਮੈਂ ਇਹਦਾ ਬਣਾਵਾਂਗੀ ਜੀ ਜੂਸ, ਤੇ ਇਹਦਾ ਜੂਸ ਬਣਾ ਕੇ ਤੇ ਉਹ ਅਸੀਂ ਜਿਹੜਾ ਸਬਜ਼ੀ ਵਿੱਚ ਪਾਵਾਂਗੇ। ਤੇ ਤੁਸੀਂ ਵੀ ਜੇ ਤੁਹਾਡੇ ਵੀ ਬੱਚੇ ਜਿਹੜਾ ਲਾਈਕ ਜਿਹੜਾ ਨਹੀਂ ਕਰਦੇ ਚੁਕੰਦਰ ਨੂੰ, ਤੇ ਬਟ ਹੈਲਦੀ ਹੁੰਦੀ ਹੈ, ਤੇ ਤੁਸੀਂ ਇਸ ਤਰੀਕੇ ਨਾਲ ਇਸ ਨੂੰ ਜਿਹੜਾ ਉਸਨੂੰ ਉਹਨਾਂ ਨੂੰ ਖਵਾ ਸਕਦੇ ਜੇ। ਜਾਂ ਕਾਲੇ ਚਣੇ ਜਿਹੜੇ ਓਵਰਨਾਈਟ ਮੈਂ ਸੋਕ ਕਰਕੇ ਰੱਖੇ ਸੀ, ਤੇ ਪਾਣੀ ਦੇ ਵਿੱਚ ਹੁਣ ਅਸੀਂ ਇਸ ਨੂੰ ਇੱਕ ਦੋ ਵਿਸਲਾਂ ਮਰਵਾਵਾਂਗੇ ਤੇ ਵਿੱਚ ਅਸੀਂ ਜੂਸ ਐਡ ਕਰ ਦਿੱਤਾ ਆ। ਤੇ ਫਿਰ ਇਹਦੇ ਵਿੱਚ ਮੈਂ ਕੁਛ ਹੋਰ ਜ਼ਿਆਦਾ ਐਡ, ਮਤਲਬ ਕਿ ਇਹਦੇ ਵਿੱਚ ਇਕੱਲਾ ਨਮਕ ਇੱਕ ਦੋ ਚਮਚਾ, 2 ਚਮਚੇ ਨਮਕ ਦੇ ਪਾਵਾਂਗੇ ਤੇ ਥੋੜ੍ਹੀ ਜਿਹੀ ਹਿੰਗ, ਕਿ ਕਈ ਵਾਰੀ ਤੁਹਾਨੂੰ ਇਹ ਵਾਲੇ ਚਣੇ ਵਗੈਰਾ ਖਾ ਕੇ ਐਸਿਡਿਟੀ ਵਗੈਰਾ ਬਣਦੀ ਹੈ, ਉਹ ਜਿਹੜੀ ਐਸਿਡਿਟੀ ਦੀ ਪ੍ਰੋਬਲਮ ਜਿਹੜੀ ਇਸ ਤਰੀਕੇ ਨਾਲ ਜਿਹੜੀ ਉਹ ਨਹੀਂ ਰਹੇਗੀ। ਇੱਕ ਸਾਈਡ 'ਤੇ ਆਪਾਂ ਚਣੇ ਉਬਲਣ ਵਾਸਤੇ ਰੱਖ ਦਿੱਤੇ ਆ ਤੇ ਦੂਜੀ ਸਾਈਡ 'ਤੇ ਅਸੀਂ ਤੜਕਾ ਲਾਵਾਂਗੇ। ਤੜਕੇ ਵਿੱਚ ਬਹੁਤ ਹੀ ਮੈਂ ਘੱਟ ਤੇਲ ਯੂਜ਼ ਕਰਦੀ ਹਾਂ। ਇਸ ਨੂੰ ਤੁਸੀਂ ਮੋਟਾ ਮੋਟਾ ਤੜਕੇ ਨੂੰ ਕੱਟ ਕੇ ਇਸ ਤਰੀਕੇ ਨਾਲ ਤੁਸੀਂ ਤੜਕਾ ਜਿਹੜਾ ਉਹ ਲਗਾ ਲੈਣਾ ਆ। ਤੇ ਇੱਕ ਤਾਂ ਛੇਤੀ ਜਲਦੀ ਭੁੱਜ ਜਾਂਦਾ ਆ ਜੇ ਮੋਟਾ ਤੜਕਾ ਜਿਹੜਾ ਕੱਟਿਆ ਹੋਵੇ, ਪਿਆਜ਼ ਵਗੈਰਾ, ਟਮਾਟਰ, ਤੇ ਜਲਦੀ ਭੁੱਜ ਜਾਂਦਾ ਤੇ ਇੱਕ ਤੇਲ ਵੀ ਘੱਟ ਜਿਹੜਾ ਲੱਗਦਾ ਆ। ਤੇ ਇੱਕ ਜਿਹੜੀ ਗ੍ਰੇਵੀ ਬਹੁਤ ਹੀ ਵਧੀਆ ਥਿੱਕ ਜਿਹੜੀ ਗ੍ਰੇਵੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਜਲਦੀ ਨਾਲ ਭੁੱਜ ਜਾਂਦਾ ਹੈ। ਫਿਰ ਅਸੀਂ ਠੰਡਾ ਕਰਕੇ ਇਸ ਨੂੰ ਕਰ ਲਾਂਗੇ ਗ੍ਰਾਈਂਡ। ਤੇ ਇੱਥੇ ਮੈਂ ਮੇਥੀ ਦਾ ਤੜਕਾ ਜਿਹੜਾ ਲਾਵਾਂਗੇ। ਮੇਥੀ ਗ੍ਰਾਈਂਡ ਨਹੀਂ ਕੀਤੀ, ਮੇਥੀ ਗ੍ਰਾਈਂਡ ਕਰ ਜੇ ਵਿੱਚ ਕਰ ਲਈ ਤਾਂ ਫਿਰ ਉਸਦਾ ਸਬਜ਼ੀ ਦਾ ਕਲਰ ਜਿਹੜਾ ਉਹ ਗ੍ਰੀਨ ਹੋ ਜਾਂਦਾ, ਸੋ that ਇਸ ਕਰਕੇ ਮੈਂ ਇਸਨੂੰ ਵੱਖਰਾ ਹੀ ਭੁੰਨਣਾ ਬੈਟਰ ਸਮਝਿਆ। ਤੇ ਫਿਰ ਅਸੀਂ ਤੜਕਾ ਜਿਹੜਾ ਗ੍ਰਾਈਂਡ ਕੀਤਾ ਸੀ ਉਹ ਪਾਤਾ ਤੇ ਕੁਝ ਜਿਹੜੇ ਚਣੇ ਗ੍ਰਾਈਂਡ ਕਰਕੇ ਉਹ ਵਿੱਚ ਤੁਸੀਂ ਐਡ ਕਰ ਦੇਣੇ ਆ। ਤੇ ਇਹਦੇ ਨਾਲ ਸਬਜ਼ੀ ਜਿਹੜੀ ਆ ਬਹੁਤ ਹੀ ਗ੍ਰੇਵੀ ਵਧੀਆ ਬਣ ਜਾਂਦੀ ਹੈ ਤੇ ਟੇਸਟ ਸਬਜ਼ੀ ਦਾ ਬਹੁਤ ਲੁੱਕ ਵਾਈਜ਼ ਬਹੁਤ ਹੀ ਵਧੀਆ ਜਿਹੜੀ ਲੱਗਦੀ। ਇੱਕ ਵਾਰੀ ਜ਼ਰੂਰ ਰੈਸਪੀ ਜਿਹੜੀ ਹੈ ਟਰਾਈ ਕਰਿਓ।